ਓ ਆਦ ਜੁਗਾਦਿ ਜੁਗ ਜੁਗ ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ। ਗੁਰ ਕੀ ਮਹਿਮਾ ਕਿਆ ਕਹਾਂ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ। ਸਰਬ ਸੁਖਾਂ ਮੈਂ ਪਾਲਿਆ, ਸਰਬ ਸੁਖਾਂ ਮੈਂ ਪਾਲਿਆ, ਸਰਬ ਸੁਖਾਂ ਮੈਂ ਪਾਲਿਆ, ਹਰ ਜੇ ਵਡ ਨਾ ਕੋਈ, ਹਰ ਜੇ ਵਡ ਨਾ ਕੋਈ, ਹਰ ਜੇ ਵਡ ਨਾ ਕੋਈ, ਹਰ ਜੇ ਵਡ ਨਾ ਕੋਈ। ਗੁਰ ਤੁਠੇ ਤੇ ਪਾਈਐ, ਗੁਰ ਤੁਠੇ ਤੇ ਪਾਈਐ, ਸੱਚ ਸਾਹਿਬ ਸੋਈ, ਸੱਚ ਸਾਹਿਬ ਸੋਈ, ਸੱਚ ਸਾਹਿਬ ਸੋਈ, ਸੱਚ ਸਾਹਿਬ ਸੋਈ। ਗੁਰ ਕੀ ਮਹਿਮਾ ਕਿਆ ਕਹਾਂ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ। ਓ ਆਦ ਜੁਗਾਦਿ ਜੁਗ ਜੁਗ, ਓ ਆਦ ਜੁਗਾਦਿ ਜੁਗ ਜੁਗ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ। ਗੁਰ ਕੀ ਮਹਿਮਾ ਕਿਆ ਕਹਾਂ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਤੰਦ ਸਦ ਕੁਰਬਾਨਾ, ਸਦ ਸਦ ਕੁਰਬਾਨਾ, ਸਦ ਸਦ ਕੁਰਬਾਨਾ, ਸਦ ਸਦ ਕੁਰਬਾਨਾ।
ਨਾਮ ਨ ਬਿਸਰਿਓ ਇਕ ਖਿਨ, ਨਾਮ ਨ ਬਿਸਰਿਓ ਇਕ ਖਿਨ, ਚਸਾਇ ਕੀਜੈ ਦਾਨਾ, ਚਸਾਇ ਕੀਜੈ ਦਾਨਾ, ਚਸਾਇ ਕੀਜੈ ਦਾਨਾ, ਚਸਾਇ ਕੀਜੋ ਦਾਨਾ। ਗੁਰ ਕੀ ਮਹਿਮਾ ਕਿਆ ਕਹਾਂ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ। ਓ ਆਦ ਜੁਗਾਦਿ ਜੁਗ ਜੁਗ, ਓ ਆਦ ਜੁਗਾਦਿ ਜੁਗ ਜੁਗ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ। ਪਾਗਠ ਸੱਚਾ ਸੋਏ ਹੈ, ਪਾਗਠ ਸੱਚਾ ਸੋਏ ਹੈ, ਜਿਸ ਹਰ ਤਨ ਅੰਤਰ, ਜਿਸ ਤਨ ਹਰ ਅੰਤਰ, ਜਿਸ ਤਨ ਹਰ ਅੰਤਰ, ਜਿਸ ਤਨ ਹਰ ਅੰਤਰ। ਪਾਗਠ ਸੱਚਾ ਸੋਏ ਹੈ, ਪਾਗਠ ਸੱਚਾ ਸੋਏ ਹੈ, ਜਿਸ ਹਰ ਤਨ ਅੰਤਰ, ਜਿਸ ਹਰ ਤਨ ਅੰਤਰ। ਸੋ ਛੂਟੈ ਮਹਾਜਾਲ ਤੇ, ਸੋ ਛੂਟੈ ਮਹਾਜਾਲ ਤੇ, ਜਿਸ ਗੁਰ ਸ਼ਬਦ ਨਿਰੰਤਰ, ਜਿਸ ਗੁਰ ਸ਼ਬਦ ਨਿਰੰਤਰ, ਜਿਸ ਗੁਰ ਸ਼ਬਦ ਨਿਰੰਤਰ, ਜਿਸ ਗੁਰ ਸ਼ਬਦ ਨਿਰੰਤਰ। ਗੁਰ ਕੀ ਮਹਿਮਾ ਕਿਆ ਕਹਾਂ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ ਸਰ, ਗੁਰੂ ਵਿਵੇਕ ਸਤ। ਓ ਆਦ ਜੁਗਾਦਿ ਜੁਗ ਜੁਗ, ਓ ਆਦ ਜੁਗਾਦਿ ਜੁਗ ਜੁਗ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ। ਨਾਮ ਧਿਆਵੋ ਸਦ ਸਦਾ, ਨਾਮ ਧਿਆਵੋ ਸਦ ਸਦਾ, ਹਰ ਹਰ ਮਨ ਰੰਗੇ, ਹਰ ਹਰ ਮਨ ਰੰਗੇ, ਹਰ ਹਰ ਮਨ ਰੰਗੇ, ਹਰ ਹਰ ਮਨ ਰੰਗੇ।
ਜੀਉ ਪ੍ਰਾਣ ਤਨ ਗੁਰੂ ਹੈ, ਜੀਉ ਪ੍ਰਾਣ ਤਨ ਗੁਰੂ ਹੈ, ਨਾਨਕ ਕੈ ਸੰਗੈ, ਨਾਨਕ ਕੈ ਸੰਗੈ, ਨਾਨਕ ਕੈ ਸੰਗੈ, ਨਾਨਕ ਕੈ ਸੰਗੈ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਸਤ ਸਰ, ਗੁਰੂ ਵਿਵੇਕ ਸਤ ਸਰ। ਆਦ ਜੁਗਾਦਿ ਜੁਗੈ ਜੁਗ, ਓ ਆਦ ਜੁਗਾਦਿ ਜੁਗੈ ਜੁਗ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ, ਪੂਰਾ ਪਰਮੇਸ਼ਰ।